ਕੀ ਤੁਸੀਂ ਜਾਣਦੇ ਹੋ ਕਿ ਤੁਹਾਡੇ ਦਿਮਾਗ ਵਿੱਚ ਚਾਰ ਵੱਖ-ਵੱਖ ਤਰ੍ਹਾਂ ਦੇ ਲੋਕ ਵਸਦੇ ਨੇ? ਡਾਕਟਰ ਸਪੈਂਸਰ ਜੌਨਸਨ ਦੀ ਕਿਤਾਬ Who Moved My Cheese ਸਾਨੂੰ ਇਹਨਾਂ ਚਾਰ ਕਿਰਦਾਰਾਂ ਨਾਲ ਮਿਲਾਉਂਦੀ ਹੈ। ਪਹਿਲੇ ਦੋ ਨੇ ਚੂਹੇ, Sniff ਅਤੇ Scurry. Sniff ਬਦਲਾਅ ਨੂੰ ਦੂਰੋਂ ਹੀ ਸੁੰਘ ਲੈਂਦਾ ਹੈ, Scurry ਬਦਲਾਅ ਨੂੰ ਨੇੜੇ ਤੋਂ ਹੀ ਸੁੰਘ ਲੈਂਦਾ ਹੈ ਅਤੇ Scurry ਬਿਨਾਂ ਜ਼ਿਆਦਾ ਸੋਚੇ ਤੁਰੰਤ ਐਕਸ਼ਨ ਲੈਂਦਾ ਹੈ। ਫਿਰ ਆਉਂਦੇ ਨੇ ਛੋਟੇ ਇਨਸਾਨ, Hem ਅਤੇ Haw. Hem ਬਦਲਾਅ ਤੋਂ ਡਰਦਾ ਹੈ, ਉਹ ਜ਼ਿੱਦੀ ਹੈ ਅਤੇ ਆਪਣੀ ਪੁਰਾਣੀ ਜਗ੍ਹਾ ਛੱਡਣਾ ਨਹੀਂ ਚਾਹੁੰਦਾ। ਪਰ Haw ਵੱਖਰਾ ਹੈ। ਉਹ ਸ਼ੁਰੂ ਵਿੱਚ ਡਰਦਾ ਜ਼ਰੂਰ ਹੈ, ਪਰ ਜਲਦੀ ਹੀ ਉਹ ਆਪਣੀ ਗਲਤੀ ਤੇ ਹੱਸਣਾ ਸਿੱਖ ਜਾਂਦਾ ਹੈ। ਉਹ ਸਮਝ ਜਾਂਦਾ ਹੈ ਕਿ ਪੁਰਾਣੇ ਰਸਤੇ ਨਵੀਂ ਮੰਜ਼ਿਲ ਤੇ ਨਹੀਂ ਜਾਂਦੇ। Haw ਨੇ ਕੰਧ ਤੇ ਇੱਕ ਸਵਾਲ ਲਿਖਿਆ ਸੀ ਜੋ ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈ: ਜੇ ਤੁਹਾਨੂੰ ਡਰ ਨਾ ਹੁੰਦਾ ਤਾਂ ਤੁਸੀਂ ਅੱਜ ਕੀ ਕਰਦੇ? ਹੁਣ ਤੁਸੀਂ ਦੱਸੋ, ਤੁਸੀਂ ਇਹਨਾਂ ਚਾਰਾਂ ਵਿੱਚੋਂ ਕੌਣ ਹੋ? ਕਮੈਂਟ ਕਰੋ ਅਤੇ ਪੂਰੀ ਕਹਾਣੀ ਸੁਣਨ ਲਈ ਲਿੰਕ ਤੇ ਕਲਿੱਕ ਕਰੋ।